bhana sidhu ਦੇ ਖਿਲਾਫ 4 ਮਾਮਲੇ ਹੁਣ ਤੱਕ ਦਰਜ ਕੀਤੇ ਗਏ ਨੇ। ਆਖਰੀ ਮਾਮਲਾ ਮੋਹਾਲੀ ਦਾ ਦੱਸਿਆ ਜਾ ਰਿਹਾ, ਮੋਹਾਲੀ ਫੇਜ਼ 1 ਦੇ ਥਾਣੇ ਦਾ ਦੱਸਿਆ ਜਾ ਰਿਹਾ, ਜਿਸ ਤੋਂ ਬਾਅਦ bhana sidhu ਦੇ ਪਰਿਵਾਰ, ਉਸ ਦੇ ਸਮਰਥਕ, ਫੈਨਜ਼ ਅਤੇ ਸਿਆਸੀ ਆਗੂਆਂ ਦੇ ਵਿੱਚ ਤੈਸ਼ ਤੇ ਗੁੱਸਾ ਸਾਫ਼ ਨਜ਼ਰ ਆਉਣ ਲੱਗਿਆ। ਸਿਆਸੀ, ਗੈਰ ਸਿਆਸੀ ਆਗੂ ਇਸ ਮੁਹਿੰਮ ਦੇ ਵਿੱਚ ਜੁਟ ਗਏ ਨੇ, ਜਿਸ ਦੇ ਵਿੱਚ bhana sidhu ਨੂੰ ਰਿਹਾ ਕਰਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਉਸੇ ਦੇ ਚੱਲਦੇ ਬਰਜਿੰਦਰ ਸਿੰਘ ਪਰਵਾਨਾ ਵੀ ਹੁਣ bhana sidhu ਦੀ ਹਮਾਇਤ ਕਰਦਾ ਨਜ਼ਰ ਆ ਰਿਹਾ ਹੈ। ਬਰਜਿੰਦਰ ਸਿੰਘ ਪਰਵਾਨਾ ਨੇ ਇੱਕ ਵੀਡੀਓ ਜਾਰੀ ਕੀਤੀ ਹੈ, ਜਿਸ ਦੇ ਵਿੱਚ ਜਿੱਥੇ bhana sidhu ਦੀ ਹਮਾਇਤ ਕਰਦਾ ਨਜ਼ਰ ਆ ਰਿਹਾ, ਉੱਥੇ ਹੀ ਐਮਪੀ ਸਿਮਰਨਜੀਤ ਸਿੰਘ ਮਾਨ ਦੇ ਹੱਕ ਦੇ ਵਿੱਚ ਵੀ ਪਰਵਾਨਾ ਬੋਲਦਾ ਨਜ਼ਰ ਆ ਰਿਹਾ। ਬਰਜਿੰਦਰ ਸਿੰਘ ਪਰਵਾਨਾ ਦੇ ਵੱਲੋਂ ਐਮਪੀ ਸਿਮਰਨਜੀਤ ਸਿੰਘ ਮਾਨ ਦੇ ਬਿਆਨਾਂ ਨੂੰ ਲੈ ਕੇ, ਉਹਨਾਂ ਦੇ ਸਟੈਂਡ ਨੂੰ ਲੈ ਕੇ ਲੋਕਾਂ ਨੂੰ ਹਲੂਣਿਆ ਗਿਆ ਆ। ਉਹਨਾਂ ਨੇ ਕਿਹਾ ਆ ਕਿ ਸੀਐਮ ਪੱਧਰ ਦੇ ਵਿਅਕਤੀ ਨਾਲ, ਸੀਐਮ ਪੱਧਰ ਦੇ ਅਧਿਕਾਰੀ ਦੇ ਨਾਲ, ਆਗੂ ਦੇ ਨਾਲ ਟੱਕਰ ਲੈਣ ਦੇ ਵਾਸਤੇ ਜਿਗਰਾ ਚਾਹੀਦਾ ਹੈ ਔਰ ਜੋ ਕਿ ਸਿਮਰਨਜੀਤ ਸਿੰਘ ਮਾਨ ਦੇ ਕੋਲ ਹੈਗਾ ਆ। ਬਰਜਿੰਦਰ ਪਰਵਾਨਾ ਲੋਕਾਂ ਨੂੰ ਹਲੂਣਦਾ ਹੈ ਕਿ ਧੂਰੀ ਪਹੁੰਚੋ, ਧੂਰੀ ਪਹੁੰਚ ਕੇ ਉਸ ਇਕੱਠ ਦਾ ਹਿੱਸਾ ਬਣੋ ਜੋ ਕਿ bhana sidhu ਦੀ ਰਿਹਾਈ ਦੇ ਵਾਸਤੇ ਉਲੀਕਿਆ ਗਿਆ ਆ। ਤੁਹਾਨੂੰ ਦੱਸ ਦਈਏ ਕਿ ਅੱਜ ਧੂਰੀ ਦੇ ਵਿੱਚ ਰੇਲ ਰੋਕੀ ਜਾਵੇਗੀ ਔਰ ਇਕੱਠ ਜਿਹੜਾ ਇਹ ਕੀਤਾ ਜਾਵੇਗਾ, bhana sidhu ਦੀ ਹਮਾਇਤ ਦੇ ਵਿੱਚ ਇਕੱਠ ਹੋਵੇਗਾ, ਜਿਸ ਦੇ ਵਿੱਚ bhana sidhu ਦੇ ਖਿਲਾਫ ਕੇਸ ਦਰਜ ਜਿਹੜੇ ਕੀਤੇ ਗਏ ਨੇ ਉਹਨਾਂ ਦੀ ਖਿਲਾਫਤ ਕੀਤੀ ਜਾਵੇਗੀ। ਲੰਘੇ ਦਿਨਾਂ ਦੇ ਵਿੱਚ ਐਮਪੀ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਇਹ ਅਪੀਲ ਕੀਤੀ ਗਈ ਸੀ, ਵਾਰਨਿੰਗ ਵੀ ਦਿੱਤੀ ਗਈ ਸੀ ਕਿ ਇੱਕ ਦਿਨ ਦੇ ਅੰਦਰ ਅੰਦਰ bhana sidhu ਨੂੰ ਰਿਹਾ ਕਰ ਦਿੱਤਾ ਜਾਵੇ, ਨਹੀਂ ਤਾਂ ਫਿਰ ਧੂਰੀ ਇਕੱਠ ਕੀਤਾ ਜਾਵੇਗਾ ਔਰ ਵੱਡੇ ਪੱਧਰ ਤੇ ਅੰਦੋਲਨ ਜਿਹੜਾ ਉਹ ਖੜ੍ਹਾ ਕੀਤਾ ਜਾਵੇਗਾ। ਇਸ ਮਾਮਲੇ ਨੂੰ ਲੈ ਕੇ ਜਦੋਂ ਇੱਕ ਦਿਨ ਦੇ ਵਿੱਚ ਰਿਹਾ ਨਹੀਂ ਹੋਇਆ ਤੇ ਉਸ ਤੋਂ ਬਾਅਦ ਹੁਣ ਧੂਰੀ ਕੂਚ ਕਰਨ ਦੀ ਜਿਹੜੀ ਤਿਆਰੀ ਹੋ ਵੀ ਰਹੀ ਹੈ ਔਰ ਕਰ ਵੀ ਲਈ ਗਈ ਹੈ। ਲੰਘੇ ਦਿਨ ਸਿਮਰਨਜੀਤ ਸਿੰਘ ਮਾਨ ਦਿੱਲੀ ਤੋਂ ਵਾਪਸ ਆ ਗਏ ਨੇ ਔਰ ਆਉਣ ਤੋਂ ਬਾਅਦ ਹੁਣ ਧੂਰੀ ਦੇ ਵਿੱਚ ਅੱਜ ਰੇਲ ਰੋਕਣ ਦਾ ਪ੍ਰੋਗਰਾਮ ਜਿਹੜਾ ਉਹ ਕੀਤੇ ਜਾਣ ਦੀ ਗੱਲ ਕੀਤੀ ਜਾ ਰਹੀ ਹੈ। ਖੈਰ, ਆਪਣੇ ਬਿਆਨਾਂ ਦੇ ਵਿੱਚ ਬਰਜਿੰਦਰ ਸਿੰਘ ਪਰਵਾਨਾ ਨੇ ਵੱਡੇ ਪੱਧਰ ਦੇ ਉੱਤੇ ਸਿਮਰਨਜੀਤ ਸਿੰਘ ਮਾਨ ਦੀ ਹਮਾਇਤ ਕੀਤੀ ਔਰ ਨਾਲ ਦੀ ਨਾਲ bhana sidhu ਦੀ ਹਮਾਇਤ ਦੇ ਵਿੱਚ ਵੀ ਬਰਜਿੰਦਰ ਸਿੰਘ ਪਰਵਾਨਾ ਖੜੋ ਗਿਆ ਹੈ। ਆਪਣੇ ਬਿਆਨਾਂ ਦੇ ਵਿੱਚ ਕੀ ਕੁਝ ਬੋਲਿਆ ਪਰਵਾਨਾ, ਆਓ ਸੁਣ ਲੈਂਦੇ।
ਲੀਡਰ ਉਹੀ ਹੁੰਦਾ ਜਿਹੜਾ ਆਪਣੇ ਲੋਕਾਂ ਦੀ ਆਵਾਜ਼ ਬਣੇ, ਤੇ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਭਲਕੇ 1 ਫਰਵਰੀ ਨੂੰ ਧੂਰੀ ਦੇ ਵਿੱਚ ਜੋ ਇਸ ਸਮੇਂ ਮਾਹੌਲ ਬਣਿਆ ਹੋਇਆ ਹੈ ਭਾਨੇ ਸਿੱਧੂ ਦੇ ਸਬੰਧ ਵਿੱਚ, ਇੱਕ ਵੱਡਾ ਇਕੱਠ ਜਿਹੜਾ ਇਹ ਸੀਐਮ ਦਾ ਹਲਕਾ ਹੈ, ਉੱਥੇ ਕਰ ਰਹੇ ਨੇ। ਜਿਗਰਾ ਚਾਹੀਦਾ ਇਹ ਸਟੈਪ ਕਰਨ ਵਾਸਤੇ, ਤੇ ਇਹ ਜਿਗਰਾ ਸਿਮਰਨਜੀਤ ਸਿੰਘ ਮਾਨ ਹਰਾਂ ਕੋਲ ਹੀ ਆ, ਤੇ ਇਸ ਸਮੇਂ ਜ਼ਿੰਮੇਵਾਰ ਉਸ ਹਲਕੇ ਦੇ ਐਮਪੀ ਨੇ। ਤੇ ਸਵੇਰੇ 1 ਫਰਵਰੀ ਨੂੰ ਵੱਡਾ ਇਕੱਠ ਹੋ ਰਿਹਾ ਤੇ ਪਟਿਆਲੇ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਜਿਹੜਾ ਦਫ਼ਤਰ ਹੈ ਗੀਤਾ ਪੰਪ ਤੋਂ ਮੇਰਾ ਭਰਾ ਵੀਰ ਹਰਮੀਤ ਸਿੰਘ ਸੋਢੀ, ਜੋ ਇੱਕ ਜ਼ਿੰਮੇਵਾਰ ਜਿਹੜਾ ਹੈ ਵਿਅਕਤੀ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ, ਤੇ ਉਹਨਾਂ ਵੀਰਾਂ ਦੀ ਜ਼ਿੰਮੇਵਾਰੀ ਹੇਠ ਬੱਸਾਂ ਜਿਹੜੀਆਂ ਨੇ ਇੱਥੋਂ ਚੱਲ ਰਹੀਆਂ ਨੇ। ਸੋ ਵੀਰ ਭਰਾ ਵੱਧ ਤੋਂ ਵੱਧ ਇਸ ਮੋਰਚੇ ਵਿੱਚ ਹਾਜ਼ਰੀ ਲਗਵਾਓ। ਜੇ ਅੱਜ ਆਪਾਂ ਸਿਮਰਨਜੀਤ ਸਿੰਘ ਮਾਨ ਸਾਹਿਬ ਦਾ ਸਾਥ ਦੇਵਾਂਗੇ ਤੇ ਭਲਕੇ ਸਾਡੇ ਨਾਲ ਵੀ ਖੜਨ ਜੋਗੇ ਬਣਨਗੇ।
Subscribe to Oneindia channel and never miss an update.